ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਬਹੱਤਰ ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ ਇਕੱਤੀ ਮਾਰਚ ਤੱਕ mosam punjab da ਕਿਵੇਂ ਦਾ ਰਹਿ ਸਕਦਾ ਹੈ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਸਿੱਧਾ, ਤੇ ਇਸ ਵੇਲੇ ਲਗਭਗ ਸਵਾ ਕੁ ਦਸ ਵੱਜਣ ਜਾ ਰਹੇ ਨੇ ਸਵੇਰ ਦੇ ਤੇ ਉਨੱਤੀ ਮਾਰਚ ਦੀ ਸਵੇਰ ਹੈ। ਪੰਜਾਬ ਦੀ ਗੱਲ ਕਰੀਏ ਜੀ, ਇਸ ਵੇਲੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੀ ਬਣਿਆ ਹੋਇਆ। ਦੂਜੇ ਪਾਸੇ ਜੇਕਰ ਰਾਜਸਥਾਨ ਵਾਲੇ ਪਾਸੇ ਦੇਖੀਏ, ਹਰਿਆਣੇ ਵਾਲੇ ਪਾਸੇ ਦੇਖੀਏ ਤੇ ਅਰਬ ਸਾਗਰ ਤੋਂ ਜਿਹੜੀ ਟੁੱਟਵੀਂ ਬੱਦਲਵਾਈ ਹੈ ਉਹ ਇਹਨਾਂ ਖੇਤਰਾਂ ਦੇ ਵਿੱਚ ਜਿਹੜੀ ਆ ਉੱਪਰ ਦੀ ਲੰਘ ਰਹੀ ਹੈ। ਕੋਈ ਇਹ ਸਿਸਟਮ ਨਹੀਂ ਹੈ, ਬੱਦਲਵਾਈ ਉੱਪਰਲੇ ਪੱਧਰ 'ਤੇ ਗੁਜ਼ਰ ਰਹੀ ਹੈ। ਹਲਕੇ ਟੁੱਟਵੇਂ ਜਿਹੇ ਭੱਜੇ ਜਿਹੇ ਬੱਦਲ ਨੇ ਤੇ ਇਹ ਗੁਜ਼ਰਦੇ ਰਹਿਣਗੇ ਆਉਂਦੇ ਵਾਲੇ ਜਿਹੜੇ ਚੌਵੀ ਛੱਤੀ ਘੰਟੇ ਨੇ। ਪੰਜਾਬ ਦੇ ਵਿੱਚ ਵੀ ਉੱਪਰਲੇ ਪੱਧਰ 'ਤੇ ਹਲਕੀ ਟੁੱਟਵੀਂ ਬੱਦਲਵਾਈ ਜਿਹੜੀ ਆ ਗੁਜ਼ਰ ਸਕਦੀ ਹੈ ਅਗਲੇ ਚੌਵੀ ਛੱਤੀ ਘੰਟਿਆਂ ਦੇ ਦਰਮਿਆਨ। ਠੰਡਕ ਵਧੀ ਹੋਈ ਹੈ ਜੀ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਜਿਹੜਾ ਸਿਸਟਮ ਲੰਘੇਗਾ ਸਤਾਈ ਅਠਾਈ ਵਾਲਾ, ਇਸ ਤੋਂ ਬਾਅਦ ਜਿਹੜੀ ਹੈ ਠੰਡਕ ਵਧਣੀ ਤੈਅ ਹੈ ਤੇ ਆਉਂਦੇ ਜਿਹੜੇ ਦਿਨ ਹੋਣਗੇ ਠੰਡਕ ਭਰੇ ਹੋਣਗੇ, ਉੱਤਰ ਪੱਛਮ ਦੀਆਂ ਹਵਾਵਾਂ ਠਾਰਨਗੀਆਂ ਤੇ ਇਸੇ ਤਰ੍ਹਾਂ ਜਿਹੜੇ ਟੈਂਪਰੇਚਰ ਆ ਉਹ ਵੀ ਹੇਠਾਂ ਆ ਰਹੇ ਨੇ। ਜਿੱਥੇ ਟੈਂਪਰੇਚਰ ਦਿਨਾਂ ਦੇ ਅਠੱਤੀ ਉਨਤਾਲੀ ਦੇ ਆਸ-ਪਾਸ ਜਾ ਪਹੁੰਚੇ ਸੀ, ਉਹਨਾਂ ਦੇ ਵਿੱਚ ਛੇ ਸੱਤ ਡਿਗਰੀ ਜਿਹੜੀ ਗਿਰਾਵਟ ਹੈ ਉਹ ਦਰਜ ਕੀਤੀ ਗਈ ਹੈ ਤੇ ਬੱਤੀ ਤੇਤੀ ਚੌਂਤੀ ਦੇ ਆਸ-ਪਾਸ ਟੈਂਪਰੇਚਰ ਦਰਜ ਹੋ ਰਹੇ ਨੇ। ਮਿਨੀਮਮ ਟੈਂਪਰੇਚਰ ਵੀ ਜਿੱਥੇ ਸਤਾਰਾਂ ਅਠਾਰਾਂ ਉੱਨੀ ਦੇ ਆਸ-ਪਾਸ ਪਹੁੰਚ ਚੁੱਕੇ ਸੀ, ਉਹਨਾਂ ਦੇ ਵਿੱਚ ਵੱਡੀ ਗਿਰਾਵਟ ਜਿਹੜੀ ਆ ਦਰਜ ਕੀਤੀ ਗਈ ਹੈ। ਨੌ ਤੋਂ ਲੈ ਕੇ ਬਾਰਾਂ ਤੇਰਾਂ ਦੇ ਆਸ-ਪਾਸ ਟੈਂਪਰੇਚਰ, ਚੌਦਾਂ ਦੇ ਆਸ-ਪਾਸ ਦਰਜ ਹੋ ਰਹੇ ਨੇ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਭਾਵੇਂ ਉਹ ਹਰਿਆਣਾ ਦੇ ਖੇਤਰ ਹੈ। ਇਸ ਲਈ ਜਿਹੜੀ ਆ ਠੰਡਕ ਦਾ ਦੌਰ ਇੱਕ ਵਾਰ ਫਿਰ ਤੋਂ ਲੱਗ ਰਿਹਾ ਅਤੇ ਇਹ ਠੰਡਕ ਟੈਂਪਰੇਰੀ ਹੋਏਗੀ। ਅਗਲੇ ਦੋ ਤਿੰਨ ਦਿਨ ਠੰਡਕ ਭਰੇ ਹੋਣਗੇ, ਉਸ ਤੋਂ ਬਾਅਦ ਫਿਰ ਤੋਂ ਟੈਂਪਰੇਚਰ ਜਿਹੜਾ ਤਾਂਹ ਨੂੰ ਜਾਣਾ ਸ਼ੁਰੂ ਹੋ ਜਾਏਗਾ। ਇੱਕ ਨਜ਼ਰ ਆਪਾਂ ਤਾਜ਼ਾ ਰਿਪੋਰਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਤੇ ਸਕਰੀਨ 'ਤੇ ਦੇਖ ਸਕਦੇ ਹਾਂ ਤਿੰਨ ਅਪ੍ਰੈਲ ਤੱਕ ਮੌਸਮ ਆਪਣਾ ਡਰਾਈ ਤੇ ਖੁਸ਼ਕ ਰਹੇਗਾ ਤੇ ਕੋਈ ਵੀ ਨਵਾਂ ਸਿਸਟਮ ਫਿਲਹਾਲ ਤਿੰਨ ਅਪ੍ਰੈਲ ਤੱਕ ਆਉਂਦਾ ਜਾਪ ਨਹੀਂ ਰਿਹਾ ਤੇ ਮੌਸਮ ਆਪਣਾ ਸਾਫ਼ ਰਹਿਣ ਦਾ ਅਨੁਮਾਨ ਹੈ। ਡਰਾਈ ਰਹੇਗਾ ਮੌਸਮ, ਖੁਸ਼ਕ ਰਹੇਗਾ ਤੇ ਹਵਾਵਾਂ ਚੱਲਦੀਆਂ ਰਹਿਣਗੀਆਂ ਜੀ, ਅੱਜ ਵੀ, ਕੱਲ੍ਹ ਵੀ, ਪਰਸੋਂ ਵੀ। ਇਕੱਤੀ ਤਰੀਕ ਤੱਕ ਅਠਾਰੀ ਇਸੇ ਤਰ੍ਹਾਂ ਮੌਜੂਦ ਰਹਿਣੀ ਹੈ। ਉਸ ਤੋਂ ਬਾਅਦ ਹੌਲੀ ਹੌਲੀ ਟੈਂਪਰੇਚਰ ਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਜਾਣਗੇ। ਅਪ੍ਰੈਲ ਦੇ ਪਹਿਲੇ ਹਫ਼ਤੇ ਦੇ ਅੰਤ ਤੱਕ ਆਉਂਦੇ ਆਉਂਦੇ ਆਪਾਂ ਫਿਰ ਤੋਂ ਪੈਂਤੀ ਛੱਤੀ ਡਿਗਰੀ ਨੂੰ ਟੈਂਪਰੇਚਰ ਨੂੰ ਪਾਰ ਕਰ ਸਕਦੇ ਹਾਂ। ਇਸ ਲਈ ਆਉਂਦੇ ਦਿਨਾਂ ਤੱਕ ਫਿਲਹਾਲ ਮੀਂਹ ਦੀ ਕੋਈ ਸੰਭਾਵਨਾ ਨਹੀਂ ਤੇ ਜਿਹੜੇ ਠੰਡਕ ਹੈ ਉਹ ਮੌਜੂਦ ਰਹੇਗੀ, ਪਰ ਉਸ ਤੋਂ ਬਾਅਦ ਟੈਂਪਰੇਚਰ ਇੱਕ ਵਾਰ ਫਿਰ ਤੋਂ ਜਿਹੜੇ ਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਜਾਣਗੇ। ਧੰਨਵਾਦ ਜੀ, ਸ਼ੁਕਰੀਆ। ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।